ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਪੰਜਾਬੀ ਗ੍ਰਾਮਰ ਦੀ ਸੈਕਿੰਡ ਕਲਾਸ, ਜਿਹਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਜੀ ਧੁਨੀ ਬੋਧ। ਸੋ ਬਹੁਤ ਜ਼ਿਆਦਾ ਇੰਪੋਰਟੈਂਟ ਕਲਾਸ ਹੋਣ ਵਾਲੀ ਹੈ। ਜੇ ਅੱਜ ਦੀ ਕਲਾਸ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਰੂਰ ਸ਼ੇਅਰ ਕਰ ਦਿਓ ਜੀ। ਜੋ ਵੀ ਬੱਚਾ ਪੰਜਾਬ ਵਿੱਚ ਕਿਸੇ ਵੀ ਗੌਰਮੈਂਟ ਐਗਜ਼ਾਮ ਦੀ ਤਿਆਰੀ ਕਰ ਰਿਹਾ ਹੈ, ਉਹਨਾਂ ਸਾਰੇ ਐਗਜ਼ਾਮਾਂ ਲਈ ਅੱਜ ਦੀ ਕਲਾਸ ਬਹੁਤ ਜ਼ਿਆਦਾ ਇੰਪੋਰਟੈਂਟ ਹੋਣ ਵਾਲੀ ਹੈ ਜੀ, ਕਿਉਂਕਿ ਆਪਾਂ ਇਸ ਵਿੱਚ ਜਾਣਾਂਗੇ ਜਿਹੜੇ ਆਪਣੇ ਮੇਨ ਕਨਸੈਪਟ ਹੁੰਦੇ ਨੇਗੇ ਧੁਨੀ ਬੋਧ ਨਾਲ ਸੰਬੰਧਿਤ, ਉਹਨਾਂ ਬਾਰੇ ਜਾਣਕਾਰੀ ਹਾਸਲ ਕਰਾਂਗੇ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਅੰਤ ਤੱਕ ਬਣੇ ਰਹਿਣਾ। ਜੇ ਤੁਹਾਨੂੰ ਇਸ ਕਲਾਸ ਦੀ PDF ਚਾਹੀਦੀ ਹੈ ਤਾਂ ਤੁਸੀਂ ਮੇਰਾ ਟੈਲੀਗ੍ਰਾਮ ਜੁਆਇਨ ਕਰ ਸਕਦੇ ਹੋ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਹੈ। ਸੋ ਆਪਣੀ ਕਲਾਸ ਤੋਂ ਬਾਅਦ ਜਿਹੜੀ PDF ਹੈ ਤੁਹਾਨੂੰ ਮੇਰੇ ਟੈਲੀਗ੍ਰਾਮ ਤੋਂ ਮਿਲੂਗੀ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਹੈ। ਸੋ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ। ਫਸਟ ਆਪਾਂ ਇੰਟਰੋਡਕਸ਼ਨ ਜਾਣਦੇ ਹਾਂ ਵੀ ਧੁਨੀ ਬੋਧ ਜਾਂ ਧੁਨੀ ਹੁੰਦੀ ਕੀ ਹੈ। ਫਸਟ ਆਫ ਆਲ ਹੀ ਧੁਨੀ ਤੇ ਪੰਜਾਬੀ ਧੁਨੀਆਂ। ਬੋਲਣ ਵੇਲੇ ਮਨੁੱਖ ਦੇ ਮੂੰਹ ਵਿੱਚੋਂ ਜਿਹੜੀਆਂ ਸਾਰਥਿਕ ਆਵਾਜ਼ਾਂ ਨਿਕਲਦੀਆਂ ਹਨ, ਉਹਨਾਂ ਨੂੰ ਵਿਆਕਰਨ ਵਿੱਚ ਧੁਨੀਆਂ ਕਿਹਾ ਜਾਂਦਾ ਹੈ। ਪਹਿਲੀ ਡੈਫੀਨੇਸ਼ਨ ਹੈ ਜੀ ਧੁਨੀਆਂ ਦੀ, ਵੀ ਆਪਾਂ ਜਦੋਂ ਬੋਲਦੇ ਹਾਂ, ਆਪਣੇ ਮੂੰਹ 'ਚੋਂ ਜਿਹੜੀਆਂ ਸਾਰਥਿਕ, ਕਹਿਣ ਦਾ ਮਤਲਬ ਜਿੰਨਾ ਕੋਈ ਮੀਨਿੰਗ ਨਿਕਲਦਾ ਹੋਵੇ, ਉਹ ਨਿਕਲਦੀਆਂ ਹਨ, ਉਹਨਾਂ ਨੂੰ ਵਿਆਕਰਨ ਵਿੱਚ ਆਪਾਂ ਕੀ ਕਹਿੰਦੇ ਹਾਂ? ਧੁਨੀਆਂ ਕਿਹਾ ਜਾਂਦਾ ਹੈ। ਇਹ ਸਾਰਥਕ ਆਵਾਜ਼ਾਂ ਜਾਂ ਧੁਨੀਆਂ ਮੌਖਿਕ ਪੱਧਰ ਉੱਤੇ ਵਿਚਰਦੀਆਂ ਹਨ। ਵੀ ਜਿਹੜੀ ਇਹ ਸਾਰਥਿਕ ਧੁਨੀਆਂ ਨੇ ਜੀ ਜਾਂ ਆਵਾਜ਼ਾਂ ਨੇ, ਇਹ ਕੀ ਆ, ਆਪਣੇ ਜਿਹੜੇ ਮੁਖ ਤੋਂ ਬੋਲਦੇ ਆ ਉਹ ਪੱਧਰ 'ਤੇ ਕੀ ਮਤਲਬ ਵਿਚਰਦੀਆਂ ਨੇ। ਧੁਨੀ ਨੂੰ ਤਿੰਨ ਤਰੀਕਿਆਂ ਰਾਹੀਂ ਸਮਝਿਆ ਜਾਂਦਾ ਹੈ। ਕਿੰਨੇ ਤਰੀਕਿਆਂ ਨਾਲ ਸਮਝਿਆ ਜਾ ਸਕਦਾ ਜੀ? ਉਚਾਰ, ਸੰਚਾਰ, ਸ਼ਰਵਣੀ। ਕਹਿਣ ਦਾ ਮਤਲਬ ਤਿੰਨ ਮੀਨਿੰਗ ਨੇ ਜੀ ਧੁਨੀ ਨੂੰ ਸਮਝਣ ਦੇ। ਇੱਕ ਤਾਂ ਆਪਾਂ ਕੋਈ ਸ਼ਬਦ ਉਚਾਰ ਰਿਹਾ, ਉਸ ਦੇ ਰਾਹੀਂ ਆਪਾਂ ਸਮਝ ਸਕਦੇ ਹਾਂ। ਇੱਕ ਕੋਈ ਸੰਚਾਰ ਕਰ ਰਿਹਾ, ਕੋਈ ਗੱਲਬਾਤ, ਉਹਦੇ ਰਾਹੀਂ ਸਮਝ ਸਕਦੇ ਹਾਂ। ਇੱਕ ਆਪਾਂ ਸੁਣ ਕੇ, ਜਿਹਨੂੰ ਸ਼ਰਵਣੀ ਕਹਿੰਦੇ ਹਾਂ, ਸੁਣ ਕੇ ਕੀ ਆਪਾਂ ਧੁਨੀ ਨੂੰ ਕੀ ਸਮਝ ਸਕਦੇ ਹਾਂ। ਤਾਂ ਕਿੰਨੇ ਤਰੀਕੇ ਹੋ ਗਏ ਜੀ? ਉਰੇ ਤੋਂ ਇਹ ਸਮਝਣ ਵਾਲੇ ਕੰਸੈਪਟ ਵੀ ਧੁਨੀ ਨੂੰ ਤਿੰਨ ਤਰੀਕਿਆਂ ਨਾਲ ਸਮਝਿਆ ਜਾਂਦਾ ਹੈ: ਉਚਾਰ, ਸੰਚਾਰ ਤੇ ਸ਼ਰਵਣੀ। ਨੈਕਸਟ ਦੇਖੋ ਜੀ, ਧੁਨੀ ਨੂੰ ਭਾਸ਼ਾ ਦੀ ਬੁਨਿਆਦੀ ਇਕਾਈ ਵੀ ਕਿਹਾ ਜਾਂਦਾ ਹੈ। ਹੁਣ ਨੈਕਸਟ ਪੁਆਇੰਟ ਹੈ ਜੀ, ਕਹਿੰਦਾ ਧੁਨੀ ਨੂੰ ਪੰਜਾਬੀ ਜਿਹੜੀ ਆਪਣੀ ਭਾਸ਼ਾ ਜੀ ਉਹਦੀ ਜਿਹੜੀ ਬੁਨਿਆਦੀ ਇਕਾਈ ਵੀ ਕਿਹਾ ਜਾਂਦਾ ਹੈ। ਧੁਨੀ ਭਾਸ਼ਾਈ ਸੰਚਾਰ ਦੀ ਛੋਟੀ ਤੋਂ ਛੋਟੀ ਇਕਾਈ ਹੈ। ਭਾਸ਼ਾਈ ਧੁਨੀਆਂ ਦਾ ਕਾਰਜ ਅਹਿਮ ਹੈ। ਠੀਕ ਹੈ, ਕਹਿਣ ਦਾ ਮਤਲਬ ਕੀ ਹੈ ਵੀ ਜਿਹੜੀ ਭਾਸ਼ਾ ਦੀ ਜਿਹੜੀ ਬੁਨਿਆਦੀ ਇਕਾਈ ਉਹ ਕੀ ਹੈ? ਧੁਨੀ ਹੈ। ਤੇ ਧੁਨੀ ਜਿਹੜੀ ਭਾਸ਼ਾ ਸੰਰਚਨਾ ਦੀ, ਜਦੋਂ ਆਪਾਂ ਇੱਕ ਭਾਸ਼ਾ ਦਾ ਸਟਰਕਚਰ ਬਣਦਾ, ਉਹਦੀ ਕੀ ਹੈ, ਸਭ ਤੋਂ ਛੋਟੀ ਤੋਂ ਛੋਟੀ ਇਕਾਈ ਹੈ ਜੀ। ਭਾਸ਼ਾਈ ਧੁਨੀਆਂ ਦਾ ਕਹਿੰਦਾ ਕੀ ਹੈ, ਇਹ ਇੱਕ ਅਹਿਮ ਕਾਰਜ ਹੈ।
ਇਹ ਇੱਕ ਦੂਜੇ ਨਾਲ ਮਿਲ ਕੇ ਆਪਣੇ ਤੋਂ ਉੱਪਰਲੇ ਪੱਧਰ ਦੀਆਂ ਇਕਾਈਆਂ ਭਾਵ ਸ਼ਬਦਾਂ ਦਾ ਨਿਰਮਾਣ ਕਰਦੀਆਂ ਨੇ। ਕਹਿਣ ਦਾ ਮਤਲਬ ਵੀ ਧੁਨੀਆਂ ਤੋਂ ਮਿਲ ਕੇ ਕੀ ਬਣਦੇ ਨੇ? ਸ਼ਬਦ ਬਣਦੇ ਨੇ। ਤਾਂ ਕਹਿਣ ਦਾ ਮਤਲਬ ਧੁਨੀ ਸਭ ਤੋਂ ਛੋਟੀ ਇਕਾਈ ਹੈ। ਇਹ ਇੱਕ ਦੂਜੇ ਨਾਲ ਮਿਲ ਕੇ ਆਪਣੇ ਤੋਂ ਜਿਹੜੇ ਉੱਪਰਲੇ ਪੱਧਰ ਦੀਆਂ ਇਕਾਈਆਂ ਹੁੰਦੀਆਂ ਨੇ, ਜਿਹਨੂੰ ਆਪਾਂ ਸ਼ਬਦਾਂ ਦਾ ਨਾਮ ਦਿੰਦੇ ਹਾਂ, ਉਹਨਾਂ ਦਾ ਕੀ ਹੈ? ਨਿਰਮਾਣ ਕਰਦੀਆਂ ਨੇ। ਇਹਨਾਂ ਸ਼ਬਦਾਂ ਨੂੰ ਜਦੋਂ ਇੱਕ ਪੰਜਾਬੀ ਭਾਸ਼ਾ ਦਾ ਬੁਲਾਰਾ ਬੋਲਦਾ ਹੈ ਤਾਂ ਉਸਦੇ ਮੂੰਹ ਵਿੱਚੋਂ ਜਿਹੜੀਆਂ ਸਾਰਥਿਕ ਆਵਾਜ਼ਾਂ ਨਿਕਲਦੀਆਂ ਹਨ, ਉਹਨਾਂ ਨੂੰ ਪੰਜਾਬੀ ਦੀਆਂ ਧੁਨੀਆਂ ਕਿਹਾ ਜਾਂਦਾ ਹੈ। ਕਹਿਣ ਦਾ ਮੀਨਿੰਗ ਕੀ ਹੈ ਜੀ ਇੱਥੇ ਆਪਣਾ ਕੀ ਕਹਿ ਰਿਹਾ ਵੀ ਜਦੋਂ ਆਪਾਂ ਇਹਨਾਂ ਧੁ ਮਤਲਬ ਇਹ ਜਿਹੜੇ ਸ਼ਬਦ ਨੇ, ਆਪਾਂ ਜਦੋਂ ਆਪਾਂ ਪੰਜਾਬੀ ਭਾਸ਼ਾ ਵਿੱਚ ਬੁਲਾਰਾ ਬੋਲਦਾ, ਠੀਕ ਹੈ ਜੀ, ਜਾਂ ਪੰਜਾਬੀ ਭਾਸ਼ਾ ਦਾ ਇੱਕ ਵਿਅਕਤੀ ਬੋਲਦਾ, ਉਸ ਸਮੇਂ ਜਿਹੜੇ ਉਹਦੇ ਮੂੰਹ 'ਚੋਂ ਜਿਹੜੀਆਂ ਸਾਰਥਿਕ ਆਵਾਜ਼ਾਂ ਨਿਕਲਦੀਆਂ ਨੇ, ਉਹਨਾਂ ਨੂੰ ਆਪਾਂ ਪੰਜਾਬੀ ਭਾਸ਼ਾ ਦੀਆਂ ਧੁਨੀਆਂ ਕੀ ਹੈ ਕਿਹਾ ਜਾਂਦਾ ਹੈਗਾ। ਪੰਜਾਬੀ ਦਾ ਕੋਈ ਵੀ ਸ਼ਬਦ ਉਚਾਰਿਆ ਜਾਵੇ, ਉਸ ਦਾ ਨਿਖੇੜ ਕੀਤਿਆਂ ਹੇਠ ਲਿਖੇ ਅਨੁਸਾਰ ਧੁਨੀਆਂ ਦਾ ਪਤਾ ਲੱਗਦਾ। ਠੀਕ ਹੈ। ਕਹਿਣ ਦਾ ਮੀਨਿੰਗ ਕੀ ਹੈ ਵੀ ਜਦੋਂ ਵੀ ਆਪਾਂ ਪੰਜਾਬੀ ਦੀ ਧੁਨੀ ਕੋਈ ਨਿਖੇੜ ਕਰਦੇ ਹਾਂ, ਕਹਿਣ ਦਾ ਮਤਲਬ ਪੰਜਾਬੀ ਦਾ ਕੋਈ ਵੀ ਸ਼ਬਦ ਜਦੋਂ ਆਪਾਂ ਉਚਾਰਦੇ ਹਾਂ, ਜਦੋਂ ਉਹਦਾ ਨਿਖੇੜ ਕਰਦੇ ਹਾਂ, ਤਾਂ ਆਪਾਂ ਨੂੰ ਇਹ ਧੁਨੀਆਂ ਪ੍ਰਾਪਤ ਹੁੰਦੀਆਂ। ਜਿਵੇਂ ਨੀਚੇ ਦੇਖੋ ਜੀ, ਫਸਟ ਆਪਾਂ ਨੂੰ ਸ਼ਬਦ ਨੇ, ਫਿਰ ਕੀ ਆਪਾਂ ਧੁਨੀਆਂ ਦਾ ਨਿਖੇੜ ਕੀਤਾ ਹੋਇਆ। ਜਿਵੇਂ ਰਾਮ ਹੈ ਜੀ, ਰਾਮ ਕਿਵੇਂ ਬਣਿਆ? ਰ ਪਲੱਸ ਅ ਪਲੱਸ ਮ, ਕੀ ਬਣ ਗਿਆ? ਰਾਮ। ਕਹਿਣ ਦਾ ਮਤਲਬ ਰਾਰਾ ਪਲੱਸ ਆੜੇ ਨੂੰ ਕੰਨਾ ਪਲੱਸ ਮੰਮਾ, ਇਹ ਕੀ ਬਣ ਗਿਆ? ਰਾਮ ਬਣ ਗਿਆ। ਤਾਂ ਰਾਮ ਸ਼ਬਦ ਕਿਵੇਂ ਬਣਿਆ ਹੋਇਆ? ਰਾਰਾ ਪਲੱਸ ਆੜੇ ਨੂੰ ਕੰਨਾ ਪਲੱਸ ਰਾਮ, ਜਿਹਨੂੰ ਆਪਾਂ ਜੋੜ ਕੇ ਕੀ ਲਿਖ ਦਿੰਦੇ ਹਾਂ? ਰਾਮ। ਸੈਕਿੰਡ ਹੈਗਾ ਜੀ ਸੂਰਜ। ਸੂਰਜ ਕਿਵੇਂ ਬਣੇਗਾ? ਸ਼ੱਸ਼ਾ, ਸੌਰੀ ਜੀ, ਸੱਸਾ ਪਲੱਸ ਊੜੇ ਔਂਕੜੇ ਪਲੱਸ ਰਾਰਾ ਪਲੱਸ ਜੱਜਾ, ਕੀ ਬਣ ਗਿਆ? ਸੂਰਜ। ਤਾਂ ਇਹ ਮਤਲਬ ਕੀ ਹੈ, ਧੁਨੀਆਂ ਦਾ ਕੀ ਆਪਾਂ ਨਿਖੇੜ ਕੀਤਾ ਹੋਇਆ ਵੀ ਕੀ ਇਹ ਕਿਵੇਂ ਬਣਦੀਆਂ ਨੇ। ਫਿਰ ਹੈਗੇ ਪੁਸਤਕ। ਪੁਸਤਕ ਕਿਵੇਂ ਬਣੀ ਹੋਈ ਹੈ? ਪੱਪਾ ਪਲੱਸ ਊੜੇ ਔਂਕੜੇ ਪਲੱਸ ਸੱਸਾ ਪਲੱਸ ਤੱਤਾ ਪਲੱਸ ਕੱਕਾ, ਕੀ ਬਣ ਗਿਆ? ਪੁਸਤਕ। ਫਿਰ ਹੈਗਾ ਜੀ ਭਾਰਤ। ਭਾਰਤ ਕਿਵੇਂ ਬਣਿਆ ਹੋਇਆ ਜੀ? ਭੱਬਾ ਪਲੱਸ ਆੜੇ ਨੂੰ ਕੰਨਾ ਪਲੱਸ ਰਾਰਾ ਪਲੱਸ ਤੱਤਾ, ਕੀ ਬਣ ਗਿਆ? ਭਾਰਤ। ਤਾਂ ਇਹ ਆਪਾਂ ਕੀ ਹੈ, ਧੁਨੀਆਂ ਦਾ ਜਿਹੜਾ ਕੀ ਹੈ ਨਿਖੇੜ ਕੀਤਾ ਹੋਇਆ ਜੀ ਆਪਣੀ ਪੰਜਾਬੀ ਧੁਨੀਆਂ ਦਾ ਵੀ। ਜਿਵੇਂ ਰਾਮ ਸ਼ਬਦ ਦਾ ਦੇਖੋ, ਫਿਰ ਹੈ ਸੂਰਜ, ਫਿਰ ਹੈ ਪੁਸਤਕ, ਫਿਰ ਹੈ ਭਾਰਤ। ਇਹਨਾਂ ਧੁਨੀਆਂ ਦਾ ਆਪਾਂ ਨੇ ਕੀ ਕੀਤਾ ਹੋਇਆ? ਆਪਾਂ ਨੇ ਨਿਖੇੜੀ ਹੋਈਆਂ ਨੇ ਵੀ ਇਹ ਕਿਵੇਂ ਕਿਵੇਂ ਬਣਦੀਆਂ ਨੇ। ਛੋਟੀ ਛੋਟੀ ਧੁਨੀਆਂ ਤੋਂ, ਸਾਰਥਕ ਧੁਨੀਆਂ ਤੋਂ ਇੱਕ ਸ਼ਬਦ ਕਿਵੇਂ ਬਣਦਾ, ਉਹ ਆਪਾਂ ਨੂੰ ਕੀ ਦੱਸਿਆ ਗਿਆ ਉਰੇ। ਨੈਕਸਟ ਦੇਖੋ ਜੀ, ਪੰਜਾਬੀ ਭਾਸ਼ਾ ਦੀਆਂ ਧੁਨੀਆਂ ਨੂੰ ਦੋ ਵਰਗਾਂ ਵਿੱਚ ਵੰਡ ਲਿਆ ਜਾਂਦਾ ਹੈ। ਪੰਜਾਬੀ ਜਿਹੜੀ ਭਾਸ਼ਾ ਦੀ ਧੁਨੀਆਂ ਨੇ, ਉਹਨੂੰ ਕਿੰਨੇ ਵਰਗਾਂ 'ਚ ਵੰਡਿਆ ਜਾਂਦਾ ਹੈ? ਕਹਿੰਦਾ ਉਹਨਾਂ ਦੋ ਵਰਗਾਂ 'ਚ ਵੰਡਿਆ ਜਾਂਦਾ। ਕਿਹਨੂੰ? ਸਵਰ ਧੁਨੀਆਂ ਤੇ ਵਿਅੰਜਨ ਧੁਨੀਆਂ। ਪੰਜਾਬੀ ਜਿਹੜੀ ਧੁਨੀਆਂ ਨੇ, ਉਹਨੂੰ ਧੁਨੀਆਂ ਨੂੰ ਆਪਾਂ ਕਿਹੜੇ ਆਧਾਰ ਤੇ ਵੰਡ ਲੈਂਦੇ ਹਾਂ? ਉਹਦੇ ਦੋ ਵਰਗ ਬਣਾ ਲੈਂਦੇ, ਇੱਕ ਹੁੰਦੇ ਨੇ ਸਵਰ ਧੁਨੀਆਂ, ਇੱਕ ਹੁੰਦੇ ਨੇ ਵਿਅੰਜਨ ਧੁਨੀਆਂ। ਹੁਣ ਆਪਾਂ ਹੇਠ ਇਹਨਾਂ ਬਾਰੇ ਜਾਣਕਾਰੀ ਪ੍ਰਾਪਤ ਕਰਦੇ ਹਾਂ ਵੀ ਸਵਰ ਧੁਨੀਆਂ ਕੀ ਹੁੰਦੀਆਂ ਨੇ ਤੇ ਵਿਅੰਜਨ ਧੁਨੀਆਂ ਕੀ ਹੁੰਦੀਆਂ ਨੇ।
ਨੈਕਸਟ ਦੇਖੋ ਜੀ, ਸਵਰ ਧੁਨੀਆਂ। ਸਵਰ ਧੁਨੀਆਂ ਕੀ ਹੁੰਦੀਆਂ ਨੇ? ਕਹਿੰਦਾ ਸਵਰ ਧੁਨੀਆਂ ਉਹਨਾਂ ਧੁਨੀਆਂ ਨੂੰ ਕਿਹਾ ਜਾਂਦਾ ਹੈ ਜਿਨ੍ਹਾਂ ਦੇ ਉਚਾਰਨ ਵੇਲੇ ਸਾਡੇ ਫੇਫੜਿਆਂ ਵਿੱਚੋਂ ਨਿਕਲਦੀ ਸਾਹ ਦੀ ਹਵਾ ਬੇਰੋਕ ਗਤੀ ਨਾਲ ਕੇ ਬਾਹਰ ਨਿਕਲ ਜਾਂਦੀ ਹੈ। ਕਹਿਣ ਦਾ ਭਾਵ ਸਵਰ ਧੁਨੀਆਂ ਉਹ ਧੁਨੀਆਂ ਹੁੰਦੀਆਂ ਨੇ, ਜਦੋਂ ਆਪਾਂ ਕੋਈ ਸ਼ਬਦ ਉਚਾਰਦੇ ਹਾਂ ਤਾਂ ਆਪਣੇ ਗਲੇ ਵਿੱਚ ਕੋਈ ਰੋਕ ਤੋਂ ਬਿਨਾਂ ਬੇਰੋਕ ਹੀ ਕੀ ਹੈ ਆਵਾਜ਼ ਬਾਹਰ ਨਿਕਲ ਜਾਂਦੀ ਹੈ। ਇਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਸਾਰਥਕ ਧੁਨੀਆਂ ਕਹਿ ਦਿੰਦੇ ਹਾਂ। ਇਹਨਾਂ ਨੂੰ ਬੋਲਣ ਲਈ ਬਹੁਤ ਘੱਟ ਸਮਾਂ ਲੱਗਦਾ ਹੈ। ਸੈਕਿੰਡ ਕੀ ਕਹੇ ਗਏ ਸਵਰ ਧੁਨੀਆਂ ਵਾਸਤੇ? ਸੈਕਿੰਡ ਪੁਆਇੰਟ ਇਹ ਵੀ ਇਹਨਾਂ ਨੂੰ ਬੋਲਣ ਸਮੇਂ ਕੀ ਹੈ ਬਹੁਤ ਕੀ ਹੈ ਘੱਟ ਸਮਾਂ ਲੱਗਦਾ ਹੈਗਾ। ਨੈਕਸਟ ਦੇਖੋ ਜੀ, ਪੰਜਾਬੀ ਭਾਸ਼ਾ ਵਿੱਚ ਹੇਠ ਲਿਖੀਆਂ ਕੁੱਲ 10 ਸਵਰ ਧੁਨੀਆਂ ਮੰਨੀਆਂ ਗਈਆਂ ਨੇ। ਹੁਣ ਦੇਖੋ ਜੀ, ਪੰਜਾਬੀ ਸੁਰ ਤੋਂ ਕੁਐਸਚਨ ਡਾਇਰੈਕਟ ਹੀ ਪੁੱਛਿਆ ਜਾ ਸਕਦਾ ਹੈ ਵੀ ਆਪਣੀ ਪੰਜਾਬੀ ਭਾਸ਼ਾ ਵਿੱਚ ਕਿੰਨੀਆਂ ਜਿਹੜੇ ਸਵਰ ਧੁਨੀਆਂ ਮੰਨੀਆਂ ਗਈਆਂ ਨੇ। ਤਾਂ ਕਿੰਨੀਆਂ ਮੰਨੀਆਂ ਗਈਆਂ? 10 ਮੰਨੀਆਂ ਗਈਆਂ ਨੇ ਜੀ। ਜਿਵੇਂ ਆੜਾ, ਆੜੇ ਨੂੰ ਕੰਨਾ, ਈੜੀ ਨੂੰ ਸਿਹਾਰੀ, ਈੜੀ ਨੂੰ ਬਿਹਾਰੀ, ਊੜੇ ਔਂਕੜੇ, ਊੜੇ ਦਲੈਂਕੜ, ਈੜੀ ਲਾਮਾ ਤੇ ਆੜੇ ਦਲਾਮਾ, ਊੜੇ ਦਾ ਪੂਰਬ ਮੂੰਹ ਖੁੱਲ੍ਹਾ, ਇਹਦਾ ਮਤਲਬ ਹੁੰਦਾ ਜੀ ਊੜੇ ਨੂੰ ਕੀ ਹੈ ਹੋੜਾ ਹੈ ਤੇ ਕੀ ਹੈ ਆੜੇ ਨੂੰ ਘਨੌੜਾ। ਇਹ ਕੀ ਨੇ ਆਪਣੇ ਕੋਲੇ 10 ਆਪਣੇ ਕੀ ਹੈ ਸਵਰ ਧੁਨੀਆਂ ਕੀ ਹੈ ਮੰਨੀਆਂ ਗਈਆਂ ਨੇ। ਬੇਸ਼ੱਕ ਕਹਿੰਦਾ ਸਵਰ ਧੁਨੀਆਂ ਮੂੰਹ ਵਿੱਚੋਂ ਬਿਨਾਂ ਕਿਸੇ ਰੁਕਾਵਟ ਦੇ ਉਚਾਰੀਆਂ ਜਾਂਦੀਆਂ ਹਨ, ਪਰ ਫਿਰ ਵੀ ਇਹਨਾਂ ਦੇ ਉਚਾਰਨ ਵਿੱਚ ਜੀਭ ਦੀ ਖਾਸ ਭੂਮਿਕਾ ਹੈ। ਕਹਿਣ ਦਾ ਮਤਲਬ ਕਹਿੰਦਾ ਵੀ ਜਦੋਂ ਵੀ ਉਚਾਰੀਆਂ ਜਾਂਦੀਆਂ ਨੇ ਸਵਰ ਧੁਨੀਆਂ, ਚਾਹੇ ਇਹ ਬੇਰੋਕ ਕੀ ਹੈ ਉਚਾਰੀਆਂ ਜਾਂਦੀਆਂ, ਬਟ ਫਿਰ ਵੀ ਕੀ ਹੈਗਾ ਇਹਨਾਂ ਦੇ ਉਚਾਰਨ ਸਮੇਂ ਜੀਭ ਦੀ ਕੀ ਅਹਿਮ ਭੂਮਿਕਾ ਹੁੰਦੀ ਹੈ ਜੀ। ਕਹਿੰਦਾ ਕਿਉਂਕਿ ਉਸ ਸਮੇਂ ਜੀਭ ਕਈ ਸਥਿਤੀਆਂ ਗ੍ਰਹਿਣ ਕਰਦੀ ਹੈ। ਕਹਿਣ ਦਾ ਮੀਨਿੰਗ ਕੀ ਹੈ ਵੀ ਉਸ ਸਮੇਂ ਕੀ ਹੈ ਕਿ ਜੀਭ ਕਈ ਸਥਿਤੀਆਂ ਗ੍ਰਹਿਣ ਕਰਦੀ ਹੈ, ਜਿਵੇਂ ਕਦੇ ਜੀਭ ਉੱਚੀ ਆਵਾਜ਼ ਵਿੱਚ ਹੁੰਦੀ ਹੈ, ਕਦੇ ਮੱਧ ਉੱਚੀ, ਕਦੇ ਅੱਧ ਨੀਵੀਂ ਤੇ ਕਦੇ ਨੀਵੀਂ। ਇਹ ਕੀ ਹੈ ਸਥਿਤੀ ਹੈ ਜੀ ਜੀਭ ਦੀ। ਕਦੋਂ ਤਾਂ ਕਹਿੰਦੇ ਜੀਭ ਬਹੁਤ ਜ਼ਿਆਦਾ ਹੀ ਉੱਚੀ ਹੁੰਦੀ ਹੈ, ਕਦੇ ਅੱਧ ਉੱਚੀ ਹੁੰਦੀ ਹੈ, ਕਦੇ ਆਪਣੇ ਕੀ ਅੱਧ ਨੀਵੀਂ ਤੇ ਕਦੇ ਜਮੀ ਨੀਵੀਂ ਹੁੰਦੀ ਹੈ। ਕਦੇ ਜੀਭ ਦਾ ਅਗਲਾ ਹਿੱਸਾ ਤੇ ਕਦੇ ਪਿਛਲਾ ਹਿੱਸਾ ਹਰਕਤ ਕਰਦਾ ਹੈ। ਕਹਿਣ ਦਾ ਮਤਲਬ ਕਦੇ ਤਾਂ ਜੀਭ ਦਾ ਅਗਲਾ ਹਿੱਸਾ ਤੇ ਕਦੇ ਕੀ ਹੈ ਪਿਛਲਾ ਹਿੱਸਾ। ਇਸ ਪ੍ਰਕਾਰ ਕਹਿੰਦਾ ਬੁੱਲਾਂ ਦੀ ਵੀ ਅਹਿਮ ਭੂਮਿਕਾ ਹੈ, ਕਦੇ ਇਹ ਗੁਲਾਈਦਾਰ ਅਤੇ ਕਦੇ ਗੁਲਾਈ ਰਹਿਤ ਅਵਸਥਾ ਵਿੱਚ ਹੁੰਦੀ ਹੈ। ਵੀ ਜੀਭ ਕੀ ਹੈ ਜੀ, ਸੋਰੀ ਜੀ, ਬੁੱਲਾਂ ਦੀ ਕੀ ਹੈ ਵੀ ਅਹਿਮ ਭੂਮਿਕਾ ਹੁੰਦਾ, ਉਹ ਕਈ ਵਾਰ ਤਾਂ ਜਮੀ ਗੁਲਾਈਦਾਰ, ਠੀਕ ਹੈ, ਤੇ ਕਦੇ ਜੇ ਕੀ ਹੁੰਦੇ ਨੇ ਬਿਨਾਂ ਗੁਲਾਈ ਰਹਿਤ ਹੁੰਦੇ ਨੇ ਜੀ। ਜਿਹੜਾ ਸਾਹ ਆਪਣਾ ਅੰਦਰ ਜਾ ਰਿਹਾ ਹੁੰਦਾ, ਕਹਿੰਦਾ ਉਹ ਕਿਸੇ ਧੁਨੀ ਦੇ ਉਚਾਰਨ ਵੇਲੇ ਘੱਟ ਲੱਗਦਾ ਤੇ ਕਿਸੇ ਉੱਤੇ ਵੱਧ ਲੱਗਦਾ। ਜਦੋਂ ਕਹਿੰਦਾ ਆਪਣਾ ਸਾਹ ਆਪਾਂ ਅੰਦਰ ਲੈ ਕੇ ਜਾ ਰਹੇ ਹੁੰਦੇ ਹਾਂ ਕਿਸੇ ਧੁਨੀ ਤੇ, ਤਾਂ ਉਹ ਉਚਾਰਨ ਸਮੇਂ ਬਹੁਤ ਘੱਟ ਲੱਗਦਾ, ਕਿਸੇ ਤੇ ਵੱਧ ਲੱਗਦਾ। ਇਸ ਆਧਾਰ ਤੇ ਕਹਿੰਦਾ ਸਵਰ ਧੁਨੀਆਂ ਨੂੰ ਦੋ ਭਾਗਾਂ ਵਿੱਚ ਵੰਡਿਆ ਜਾਂਦਾ ਹੈ। ਕਿਹੜਾ ਕਿਹੜਾ ਜੀ? ਹਰਸ਼ਵ ਜਾਂ ਲਘੂ ਸਵਰ ਧੁਨੀਆਂ, ਜਿਹਨੂੰ ਆਪਾਂ ਘੱਟ ਸਮਾਂ ਲੱਗਣ ਵਾਲੇ ਧੁਨੀਆਂ ਵੀ ਕਹਿ ਦਿੰਦੇ ਹਾਂ। ਲਘੂ ਸਵਰ ਧੁਨੀਆਂ ਜਾਂ ਹਰਸ਼ਵ ਸਵਰ ਧੁਨੀਆਂ, ਆਪਾਂ ਇਹਨਾਂ ਦੋ ਨਾਮ ਦਿੰਦੇ ਹਾਂ, ਹਰਸ਼ਵ ਵੀ ਉਹ ਹੁੰਦਾ ਤੇ ਲਘੂ ਵੀ ਹੁੰਦਾ। ਕਹਿਣ ਦਾ ਮੀਨਿੰਗ ਘੱਟ ਸਮਾਂ ਲੱਗਣ ਵਾਲੀਆਂ ਧੁਨੀਆਂ। ਸੈਕਿੰਡ ਕੀ ਹੈ ਜੀ? ਦੀਰਘ ਸਵਰ ਧੁਨੀਆਂ, ਵੱਧ ਸਮਾਂ ਲੱਗਣ ਵਾਲੀਆਂ ਧੁਨੀਆਂ। ਹੁਣ ਅੱਗੇ ਆਪਾਂ ਦੇਖੋ ਜਿਹੜੀ ਸਵਰ ਧੁਨੀਆਂ ਨੇ ਜੀ, ਉਹਨਾਂ ਨੂੰ ਵੀ ਆਪਾਂ ਦੋ ਅੱਗੇ ਡਿਵਾਈਡ ਕਰਤਾ, ਇੱਕ ਤਾਂ ਹਰਸ਼ਵ ਜਾਂ ਲਘੂ ਸਵਰ ਧੁਨੀਆਂ, ਇੱਕ ਕੀ ਹੈ ਦੀਰਘ ਸਵਰ ਧੁਨੀਆਂ।
ਨੈਕਸਟ ਦੇਖੋ ਜੀ, ਪੰਜਾਬੀ ਵਿੱਚ ਕਹਿੰਦਾ ਊੜੇ ਔਂਕੜ, ਆੜਾ ਤੇ ਈੜੀ, ਜਿਹੜੇ ਕੀ ਨੇ ਲਘੂ ਸਵਰ ਧੁਨੀਆਂ ਨੇ। ਤਿੰਨ ਨੇ ਆਪਣੇ ਕੋਲੇ ਲਘੂ ਸਵਰ ਧੁਨੀ, ਜਿਹਨੂੰ ਆਪਾਂ ਹਰਸ਼ਵ ਸਵਰ ਧੁਨੀਆਂ ਵੀ ਕਹਿੰਦੇ ਆ। ਊੜੇ ਔਂਕੜੇ, ਆੜਾ ਤੇ ਈੜੀ ਸਿਹਾਰੀ, ਇਹ ਕੀ ਨੇ ਆਪਣੇ ਕੋਲੇ ਤਿੰਨ ਜਿਹੜੀ ਲਘੂ ਸਵਰ ਧੁਨੀਆਂ ਨੇ। ਬਾਕੀ ਸਾਰੀਆਂ ਜਿਵੇਂ ਆੜੇ ਕੰਨਾ, ਈੜੀ ਵਿਹਾਰੀ, ਊੜੇ ਦਲੈਂਕੜ, ਈੜੀ ਲਾਮਾ, ਆੜੇ ਸੌਰੀ ਆੜੇ ਦੇ ਦਲਾਮਾ, ਊੜੇ ਦਾ ਪੂਰਾ ਮੂੰਹ ਜਿਹਨੂੰ ਆਪਾਂ ਹੋੜਾ ਕਹਿ ਦਿੰਦੇ ਆ, ਤੇ ਊੜੇ ਘਨੌੜਾ, ਇਹ ਕੀ ਨੇ ਆਪਣੇ ਕੋਲੇ? ਸਾਰੀਆਂ ਕੀ ਆਪਣੇ ਕੋਲੇ ਆ ਗਈਆਂ? ਇਹ ਸਾਰੀਆਂ ਆਪਣੇ ਕੋਲੇ ਆ ਗਈਆਂ ਦੀਰਘ ਸਵਰ ਧੁਨੀਆਂ। ਦੇਖੋ, ਤਿੰਨ ਨੂੰ ਛੱਡ ਕੇ ਬਾਕੀ ਧੁਨੀਆਂ ਕੀ ਹੋ ਗਈਆਂ ਆਪਣੇ ਕੋਲੇ? ਦੀਰਘ ਸਵਰ ਹੋ ਗਈਆਂ। ਤਾਂ ਤੁਸੀਂ ਯਾਦ ਰੱਖਣਾ ਸਿਰਫ, ਜੇ ਤੁਸੀਂ ਲਘੂ ਨੂੰ ਵੀ ਰੱਖ ਲਓਗੇ ਨਾ, ਇਹਨਾਂ ਨੂੰ ਯਾਦ ਕਰ ਲਓਗੇ, ਤਾਂ ਜਿਹੜੀ ਦੂਜੀਆਂ ਨੇ ਦੀਰਘ ਨੇ ਆਪੇ ਯਾਦ ਹੋ ਜਾਣਗੀਆਂ, ਕਿਉਂਕਿ ਜਦੋਂ ਆਪਾਂ ਤਿੰਨ ਕੱਢ ਦਾਂਗੇ ਤਾਂ ਬਾਕੀ ਆਪਣੇ ਕੋਲ ਬਚੀਆਂ ਕਿਹੜੀਆਂ? ਬਾਕੀ ਆਪਣੇ ਕੋਲੇ ਦੀਰਘ ਸਵਰ ਧੁਨੀਆਂ ਬਚੀਆਂ। ਆਮ ਤੌਰ ਤੇ ਕਹਿੰਦਾ ਦੀਰਘ ਸਵਰ ਧੁਨੀਆਂ ਦੇ ਉਚਾਰਨ ਵੇਲੇ ਲਘੂ ਸਵਰ ਧੁਨੀਆਂ ਨਾਲੋਂ ਦੁੱਗਣਾ ਸਮਾਂ ਲੱਗਦਾ ਹੈ। ਵੀ ਕਹਿਣ ਦਾ ਮੀਨਿੰਗ ਕੀ ਹੈ ਵੀ ਜਿਹੜੀ ਆਪਣੇ ਆਮ ਤੌਰ ਤੇ ਦੀਰਘ ਸਵਰ ਧੁਨੀਆਂ ਨੇ, ਜਿਹਨੂੰ ਬਹੁਤ ਜ਼ਿਆਦਾ ਸਮਾਂ ਲੱਗਦਾ ਹੈ, ਉਹਨਾਂ ਦੇ ਉਚਾਰਨ ਸਮੇਂ ਕਹਿੰਦਾ ਕਿ ਇਹ ਜਿਹੜਾ ਲਘੂ ਸਵਰ ਧੁਨੀਆਂ ਤੋਂ ਕਿ ਦੁੱਗਣਾ ਸਮਾਂ, ਦੋ ਗੁਣਾ ਕਹਿ ਦਿੰਦੇ ਜਿਹਨੂੰ ਆਪਾਂ, ਦੋ ਗੁਣਾ ਕੀ ਹੈ, ਜਦ ਦੋ ਗੁਣਾ ਕੀ ਆਪਾਂ ਨੂੰ ਟਾਈਮ ਲੱਗਦਾ ਹੈ। ਨੈਕਸਟ ਦੇਖੋ ਜੀ, ਇਹ ਤਾਂ ਹੈਗੇ ਸੀ ਆਪਣੇ ਕੋਲੇ ਸਵਰ ਧੁਨੀਆਂ। ਸੈਕਿੰਡ ਆ ਗਿਆ ਆਪਣੇ ਕੋਲੇ ਵਿਅੰਜਨ ਧੁਨੀਆਂ। ਵਿਅੰਜਨ ਧੁਨੀਆਂ ਕੀ ਹੁੰਦੀਆਂ ਨੇ? ਵਿਅੰਜਨ ਉਹ ਧੁਨੀ ਹੁੰਦੀ ਹੈ ਜਿਸ ਨੂੰ ਉਚਾਰਨ ਵੇਲੇ ਉਚਾਰਨ ਅੰਗ ਸਾਹ ਦੀ ਹਵਾ ਨੂੰ ਕਦੇ ਨਾ ਕਿਸੇ ਨਾ ਕਿਸੇ ਸਥਾਨ ਉੱਤੇ ਥੋੜ੍ਹੀ ਜਾਂ ਜ਼ਿਆਦਾ ਮਾਤਰਾ ਵਿੱਚ ਰੁਕਾਵਟ ਪਾਉਂਦਾ ਹੈ। ਕਹਿਣ ਦਾ ਮਤਲਬ ਕੀ ਆ ਗਿਆ ਵੀ ਵਿਅੰਜਨ ਉਹ ਧੁਨੀ ਹੁੰਦੀ ਹੈ ਜੀ ਜਿਸ ਦਾ ਜਦੋਂ ਆਪਾਂ ਉਚਾਰਨ ਕਰਦੇ ਹਾਂ ਤਾਂ ਉਚਾਰਨ ਵੇਲੇ ਕਿ ਉਹ ਅੰਗ ਦੀ ਸਾਹ ਦੇ ਜਿਹੜਾ ਮਤਲਬ ਅੰਗ ਹੈ, ਸਾਹ ਆਪਣਾ ਅੰਗ ਹੈ, ਕਿਸੇ ਨਾ ਕਿਸੇ ਸਥਾਨ 'ਤੇ ਕਹਿੰਦਾ ਥੋੜ੍ਹੀ ਜਾਂ ਬਹੁਤ ਜ਼ਿਆਦਾ ਕੀ ਰੁਕਾਵਟ ਪੈਂਦੀ ਹੈ। ਸਾਹ ਦੀ ਹਵਾ ਨੂੰ ਦੋ ਉਚਾਰਨ ਅੰਗ ਰੋਕਦੇ ਹਨ। ਵੀ ਜਿਹੜੀ ਸਾਹ ਦੀ ਹਵਾ ਹੈ ਜੀ, ਉਹਨੂੰ ਕੀ ਹੈ, ਉਚਾਰਨ ਦੇ ਆਪਣੇ ਦੋ ਅੰਗ ਰੋਕਦੇ ਨੇ। ਇਹਨਾਂ ਵਿੱਚ ਇੱਕ ਤਾਂ ਚੁਸਤ ਤੇ ਦੂਜਾ ਕੀ ਹੈ, ਸੁਸਤ। ਇਹਨਾਂ ਵਿੱਚ ਇੱਕ ਨੂੰ ਕਹਿ ਦਿੰਦੇ ਆਪਾਂ ਚੁਸਤ ਤੇ ਇੱਕ ਕਹਿ ਦਿੰਦੇ ਆਪਾਂ ਸੁਸਤ। ਦੋ ਅੰਗ ਰੋਕਦੇ ਨੇ, ਇੱਕ ਕੀ ਹੈ ਚੁਸਤ, ਇੱਕ ਕੀ ਹੈ ਸੁਸਤ। ਸੁਸਤ ਕਹਿੰਦਾ ਕਿਹੜਾ ਹੁੰਦਾ ਜੀ? ਸੁਸਤ ਉੱਪਰਲਾ ਹੁੰਦਾ, ਜਬਾੜਾ ਤੇ ਬੁੱਲ। ਜਬਾੜਾ ਤੇ ਬੁੱਲ ਉਚਾਰਨ ਅੰਗ ਸਾਹ ਦੀ ਹਵਾ ਨੂੰ ਕਿ ਰੋਕਦੇ ਹਨ। ਜਿਹੜਾ ਸੁਸਤ ਹੁੰਦਾ ਹੈਗਾ ਉਹ ਕਿਹੜਾ ਹੁੰਦਾ ਜੀ? ਉੱਪਰਲਾ ਜਬਾੜਾ ਤੇ ਬੁੱਲ, ਜਿਹੜਾ ਉਚਾਰਨ ਅੰਗ ਹਵਾ ਦੀ ਕਹਿੰਦਾ ਜਿਹੜੀ ਸਾਹ ਦੀ ਹਵਾ ਨੂੰ ਰੋਕਦੇ ਹਨ, ਜਦ ਕਿ ਚੁਸਤ ਜੀਭ ਤੇ ਹੇਠਲਾ ਬੁੱਲ, ਇਹਨੂੰ ਆਪਾਂ ਕੀ ਕਹਿ ਦਿੰਦੇ ਆਗੇ? ਉਚਾਰਨ ਅੰਗ ਵਿਅੰਜਨ ਧੁਨੀਆਂ ਦੇ ਕਹਿੰਦਾ ਉਚਾਰਨ ਵਿੱਚ ਸਹਾਇਤਾ ਕਰਦੇ ਨੇਗੇ। ਹੁਣ ਤੁਸੀਂ ਯਾਦ ਰੱਖਣਾ ਵੀ ਆਪਾਂ ਕੀ ਹੈਗਾ, ਜਿਹੜੇ ਆਪਣੇ ਦੋ ਉਚਾਰਨ ਅੰਗ ਨੇ, ਇੱਕ ਸੁਸਤ ਇੱਕ ਚੁਸਤ। ਜਿਹੜਾ ਸੁਸਤ ਹੁੰਦਾ ਹੈਗਾ ਉਹ ਉੱਪਰਲਾ ਜਬਾੜਾ ਤੇ ਬੁੱਲ ਹੁੰਦੇ ਨੇਗੇ, ਉਹ ਕੀ ਹਵਾ ਨੂੰ, ਜਿਹੜੀ ਸਾਹ ਦੀ ਆਪਣੀ ਹਵਾ ਨੂੰ ਕੀ ਰੋਕਦੇ ਨੇ, ਜਦੋਂ ਕਿ ਜਿਹੜਾ ਚੁਸਤ ਹੈ ਉਹ ਹੈਗੇ ਜੀ ਜੀਭ ਤੇ ਹੇਠਲਾ ਬੁੱਲ।
ਅੱਗੇ ਦੇਖੋ ਜੀ, ਜੀਭ ਕਦੇ ਕਹਿੰਦਾ ਕੋਮਲ ਤਾਲੂ ਨਾਲ ਛੂੰਹਦੀ ਹੈ, ਜਿਵੇਂ ਕੱਕਾ, ਖੱਖਾ, ਗੱਗਾ। ਕਦੇ ਕਠੋਰ ਤਾਲੂ ਨਾਲ ਛੂੰਹਦੀ ਹੈ, ਜਿਵੇਂ ਚੱਚਾ, ਛੱਛਾ, ਜੱਜਾ। ਕਦੇ ਉਲਟੀ ਹੋ ਕੇ ਸਿੱਧੀ ਹੁੰਦੀ ਹੈ, ਜਿਹਨੂੰ ਆਪਾਂ ਟੈਕਾ, ਠੱਠਾ, ਡੱਡਾ। ਕਦੇ ਦੰਦਾਂ ਦੇ ਅੰਦਰਲੇ ਪਾਸੇ ਛੂੰਹਦੀ ਹੈ, ਜਿਵੇਂ ਤੱਤਾ, ਥੱਤਾ, ਦੱਦਾ। ਕਦੇ ਬੁੱਲ੍ਹ ਆਪਣੀ ਖਾਸ ਭੂਮਿਕਾ ਨਿਭਾਉਂਦੇ ਨੇ, ਜਿਵੇਂ ਪੱਪਾ, ਫੱਫਾ, ਬੱਬਾ ਆਦਿ ਧੁਨੀਆਂ। ਹੁਣ ਆਪਾਂ ਇਹਦੇ ਅਕੋਰਡਿੰਗ ਆਪਾਂ ਕੀ ਵੰਡ ਸਕਦੇ ਹਾਂ ਧੁਨੀਆਂ ਨੂੰ। ਨੀਚੇ ਅਨੁਸਾਰ ਜਿਹੜਾ ਤੁਸੀਂ ਬਹੁਤ ਜ਼ਿਆਦਾ ਕਨਫਿਊਜ਼ ਰਹਿੰਦੇ ਹੋ, ਇਹਦੇ ਅਨੁਸਾਰ ਆਪਾਂ ਕੀ ਵੰਡ ਸਕਦੇ ਹਾਂ। ਕਿਵੇਂ? ਕਹਿੰਦਾ ਪੰਜਾਬੀ ਵਿੱਚ ਹੇਠ ਲਿਖੀਆਂ ਵਿਅੰਜਨ ਧੁਨੀਆਂ ਨੇ। ਕਿਹੜੀ ਕਿਹੜੀਆਂ ਨੇ ਜੀ? ਪੰਜਾਬੀ ਵਿਅੰਜਨਾਂ ਦੇ ਕੁਝ ਵਰਗ ਹੇਠ ਲਿਖੇ ਅਨੁਸਾਰ ਹਨ, ਉਚਾਰਨ ਸਥਾਨ ਦੇ ਆਧਾਰ ਉੱਤੇ ਬਣਾਏ ਗਏ ਹਨ। ਕਿਵੇਂ ਜੀ? ਆ ਨੀਚੇ ਡਾਇਗਰਾਮ ਦੇਖੋ ਜੀ, ਆ ਡਾਇਗਰਾਮ ਦੇਖੋ ਜੀ, ਆ ਦੇਖੋ, ਇਹ ਆਪਣੇ ਕੋਲ ਡਾਇਗਰਾਮ ਆ ਗਈ। ਆਪਣੇ ਕੋਲ ਕੰਠੀ ਹੋ ਗਿਆ। ਕੰਠੀ ਕਿਹੜੇ ਕਿਹੜੇ ਹੋ ਗਏ? ਕੱਕਾ, ਖੱਖਾ, ਗੱਗਾ ਤੇ ਆਈਆਂ। ਫਿਰ ਆ ਗਿਆ ਤਾਲਵੀ, ਚੱਚਾ, ਛੱਛਾ, ਜੱਜਾ ਤੇ ਔਆਂ। ਫਿਰ ਆ ਗਿਆ ਉਲਟ ਜੀਭੀ, ਟੈਂਕਾ, ਠੱਠਾ, ਡੱਡਾ, ਨਾਣਾ ਤੇ ਲੱਲੇ ਪੈਰ ਬਿੰਦੀ ਤੇ ਡਾੜਾ। ਤੇ ਉਹਦੇ ਵਿੱਚ ਤਾਲਵੀ 'ਚ ਛੱਛਾ ਵੀ ਰਹਿ ਗਿਆ ਤੇ ਯਈਆ ਰਹਿ ਗਿਆ। ਇਹ ਕੋਲੇ ਆਪਣੇ ਕੋਲ ਕਿਹੜੇ ਆ ਗਏ? ਤਾਲਵੀ। ਤਾਂ ਤੁਸੀਂ ਇਹਦੀ ਕੀ ਹੈ ਸਕਰੀਨਸ਼ਾਟ ਲੈ ਸਕਦੇ ਹੋ। ਦੰਤੀ ਕਿਹੜੇ ਹੁੰਦੇ ਨੇ? ਤੱਤਾ, ਥੱਥਾ, ਦੱਦਾ, ਧੱਦਾ, ਸੋਰੀ ਜੀ ਧੱਦਾ ਨਹੀਂ, ਨੰਨਾ, ਲੱਲਾ, ਰਾਰਾ ਤੇ ਸੱਸਾ। ਇਹ ਕੀ ਨੇ ਆਪਣੇ ਕੋਲੇ? ਦੰਤੀ ਨੇ। ਹੋਠੀ ਕਿਹੜੇ ਆ ਗਏ? ਪੱਪਾ, ਫੱਫਾ, ਬੱਬਾ, ਮੰਮਾ ਤੇ ਬਾਵਾ। ਇਹ ਆਪਣੇ ਕੋਲ ਕਿਹੜੇ ਆ ਗਏ? ਹੋਂਠੀ। ਸੁਰ ਯੰਤਰੀ ਕਿਹੜਾ ਹੁੰਦਾ? ਇੱਕ ਹੀ ਹੁੰਦਾ ਜੀ, ਹਾ। ਯਾਦ ਰੱਖਣਾ ਤੁਸੀਂ, ਸੁਰ ਯੰਤਰੀ ਕੀ ਹੈ? ਸਿਰਫ ਆਪਣੇ ਕੋਲ ਇੱਕ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਹਾ। ਚਾਹੋ ਤਾਂ ਤੁਸੀਂ ਇਹਦਾ ਸਕਰੀਨਸ਼ਾਟ ਵੀ ਲੈ ਸਕਦੇ ਹੋ ਜੀ ਵੀਡੀਓ ਰੋਕ ਕੇ। ਨੈਕਸਟ ਚੱਲਦੇ ਹਾਂ ਆਪਾਂ। ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਜੀ, ਇਹਦਾ ਸਕਰੀਨਸ਼ਾਟ ਜ਼ਰੂਰ ਲੈ ਲਿਓ, ਕਿਉਂਕਿ ਆਪਾਂ ਨੂੰ ਕੀ ਇੱਥੋਂ ਹੀ ਡਾਇਰੈਕਟ ਕੁਐਸਚਨ ਪੁੱਛੇ ਜਾਂਦੇ ਨੇ ਵੀ ਉਲਟ ਜੀਭੀ ਕਿਹੜਾ ਹੈ, ਕੰਠੀ ਕਿਹੜਾ ਹੈ, ਤਾਲਵੀ ਕਿਹੜਾ, ਦੰਤੀ ਕਿਹੜਾ, ਹੋਂਠੀ ਕਿਹੜਾ ਤੇ ਸੁਰ ਯੰਤਰੀ ਕਿਹੜਾ। ਇੱਥੋਂ ਹੀ ਕੁਐਸਚਨ ਬਣ ਜਾਂਦੇ ਨੇ। ਨੈਕਸਟ ਦੇਖੋ ਜੀ, ਨੈਕਸਟ ਦੇਖੋ ਆਪਣੇ ਕੋਲ ਇਹਨਾਂ ਵਿੱਚੋਂ ਕਹਿੰਦਾ ਅਈਆਂ, ਔਆਂ, ਨਾਣਾ, ਨੰਨਾ, ਮੰਮਾ ਨਾਸਕੀ ਵਿਅੰਜਨ ਨੇ। ਜਿਹੜੇ ਆਪਣੇ ਕੋਲੇ ਪਿਛਲੇ ਸ਼ਬਦ ਆ ਗਏ, ਜਿਵੇਂ ਅਈਆਂ, ਔਆਂ, ਨਾਣਾ, ਨੰਨਾ, ਮੰਮਾ, ਇਹ ਕੀ ਨੇ ਆਪਣੇ ਨਾਸਕੀ। ਨਾਸਕੀ ਕਿਹੜੇ ਜੀ? ਜਿਹੜੇ ਨੱਕ ਵਿੱਚੋਂ ਆਵਾਜ਼ ਆਉਂਦੀ ਹੈ, ਉਹਨੂੰ ਆਪਾਂ ਕਹਿੰਦੇ ਨੇ ਨਾਸਕੀ। ਇਹ ਪੰਜ ਆਪਣੇ ਕੋਲ ਕਿਹੜੇ ਨੇ? ਨਾਸਕੀ ਵਿਅੰਜਨ ਨੇ ਜੀ। ਅਜੋਕੇ ਕਹਿੰਦਾ ਸਮੇਂ ਵਿੱਚ ਜਿਹੜਾ ਘੱਗਾ, ਝੱਜਾ, ਢੱਡਾ, ਧੱਦਾ ਤੇ ਭੱਬਾ ਜਿਹੜੇ ਵਿਅੰਜਨ ਨੇ ਲਿਖਤ ਵਿੱਚ ਤਾਂ ਮੌਜੂਦ ਹਨ, ਪਰੰਤੂ ਬੋਲਚਾਲ ਦੀ ਭਾਸ਼ਾ ਵਿੱਚੋਂ ਅਲੋਪ ਹੋਣ ਕਰਕੇ ਇਹਨਾਂ ਨੂੰ ਕੀ ਹੈ ਵਿਅੰਜਨ ਧੁਨੀਆਂ ਦੀ ਗਿਣਤੀ ਵਿੱਚ ਹੀ ਸ਼ਾਮਿਲ ਨਹੀਂ ਕੀਤਾ ਜਾਂਦਾ, ਕਿਉਂਕਿ ਇਹਨਾਂ ਦੀ ਜਗ੍ਹਾ ਸੁਰ ਨੇ ਲੈ ਲਈ ਹੈ। ਕਹਿਣ ਦਾ ਮਤਲਬ ਜਿਹੜੀ ਆਹ ਧੁਨੀਆਂ ਨੇ ਜੀ, ਇਹ ਕੀ ਹੈ ਆਪਣੇ ਕੋਲ? ਜਿਵੇਂ ਘੱਗਾ ਹੋ ਗਿਆ, ਝੱਜਾ ਹੋ ਗਿਆ, ਢੱਡਾ ਹੋ ਗਿਆ, ਧੱਦਾ ਹੋ ਗਿਆ, ਭੱਬਾ, ਇਹ ਆਪਣੇ ਕੋਲ ਵਿਅੰਜਨ ਧੁਨੀਆਂ ਤਾਂ ਹੋ ਗਈਆਂ, ਬਟ ਇਹ ਮੌਜੂਦਾ ਸਮੇਂ ਵਿੱਚ ਕਹਿੰਦੇ ਜਿਹੜੀ ਆਪਣੀ ਬੋਲਚਾਲ ਜਿਹੜੀ ਭਾਸ਼ਾ ਉਹਦੇ ਵਿੱਚੋਂ ਲੋਪ ਹੋ ਕੇ ਇਹਨਾਂ ਨੂੰ ਕੀ ਆਪਾਂ ਧੁਨੀ ਦੀ ਗਿਣਤੀ ਵਿੱਚ ਸ਼ਾਮਿਲ ਨਹੀਂ ਕਰਦੇ, ਕਿਉਂਕਿ ਇਹਨਾਂ ਦੀ ਥਾਂ ਕਿਹਨੇ ਲੈ ਲਈ ਹੈ? ਸੁਰ ਨੇ ਲੈ ਲਈ ਇਹਨਾਂ ਦੀ ਥਾਂ।
ਨੈਕਸਟ ਦੇਖੋ ਜੀ, ਜੇਕਰ ਅਸੀਂ ਕਹਿੰਦੇ ਸ਼ਬਦ ਕੰਘਾ ਲਿਖਦੇ ਹਾਂ ਤਾਂ ਇਸ ਵਿੱਚ ਘੱਗਾ ਜਿਹੜਾ ਧੁਨੀ ਕਾਰਜਸ਼ੀਲ ਨਜ਼ਰ ਆਉਂਦੀ ਹੈ। ਜਦੋਂ ਆਪਾਂ ਕੰਘਾ ਸ਼ਬਦ ਲਿਖਦੇ ਹਾਂ ਤਾਂ ਇਹਦੇ ਵਿੱਚ ਘੱਗਾ ਧੁਨੀ ਜਿਹੜੀ ਕਾਰਜਸ਼ੀਲ ਨਜ਼ਰ ਆਉਂਦੀ ਹੈ, ਪਰੰਤੂ ਕਹਿੰਦੇ ਸਿਰਫ ਨਜ਼ਰ ਹੀ ਆਉਂਦੀ ਹੈ, ਕਿਉਂਕਿ ਅਸਲ ਵਿੱਚ ਉਚਾਰਨ ਸਮੇਂ ਇਸ ਦੀ ਥਾਂ ਅਸੀਂ ਕੰਘਾ ਬੋਲਦੇ ਹਾਂ। ਗ ਦੀ ਆਵਾਜ਼ ਆਉਂਦੀ ਹੈ ਨਾ, ਆਪਾਂ ਕੰਘਾ ਬੋਲਦੇ ਹਾਂ, ਮਤਲਬ ਕਹਿਣ ਦਾ ਕਿ ਕਾਰਜਸ਼ੀਲ ਤਾਂ ਹੈਗਾ, ਬਟ ਜਦੋਂ ਆਪਾਂ ਉਚਾਰਨ ਕਰਦੇ ਕੰਘਾ ਤਾਂ ਗ ਦੀ ਆਵਾਜ਼ ਆਉਂਦੀ ਹੈ, ਇੱਥੇ ਘੱਗੇ ਦੀ ਥਾਂ ਤੇ ਗ ਦੀ ਆਵਾਜ਼ ਆਉਂਦੀ ਹੈਗੀ। ਨੈਕਸਟ ਦੇਖੋ ਜੀ, ਕਹਿੰਦਾ ਚੇਤੇ ਰਹੇ ਕਿ ਅਜੋਕੀ ਪੰਜਾਬੀ ਭਾਸ਼ਾ ਵਿੱਚ ਜਿਹੜੇ ਆਪਣੇ ਆਈਆਂ, ਔਆਂ, ਨਾਣਾ, ਡਾੜਾ, ਲੱਲੇ ਪੈਰ ਬਿੰਦੀ ਧੁਨੀਆਂ ਨਾਲ ਕੋਈ ਸ਼ਬਦ ਸ਼ੁਰੂ ਨਹੀਂ ਹੁੰਦਾ। ਜੇ ਤੁਹਾਨੂੰ ਡਾਇਰੈਕਟ ਪੁੱਛਿਆ ਜਾਵੇ ਵੀ ਕਿਹੜੇ ਸ਼ਬਦ ਨਾਲ ਜਿਹੜੇ ਪੰਜਾਬੀ ਵਿੱਚ ਹੁਣ ਸ਼ਬਦ ਸ਼ੁਰੂ ਨਹੀਂ ਹੁੰਦਾ, ਤਾਂ ਇਹ ਨੇ ਆਈਆਂ, ਔਆਂ, ਨਾਣਾ, ਡਾੜਾ ਤੇ ਲੱਲੇ ਪੈਰ ਬਿੰਦੀ। ਜਿਹੜਾ ਆਈਆਂ ਤੇ ਔਆਂ ਹੈ ਜੀ, ਇਹ ਧੁਨੀਆਂ ਦੀ ਅਜੋਕੀ ਪੰਜਾਬੀ ਵਿੱਚ ਵਰਤੋਂ ਬਹੁਤ ਘੱਟ ਹੁੰਦੀ ਹੈ। ਇਸ ਤੋਂ ਇਲਾਵਾ ਯਈਆ ਤੇ ਬਾਵਾ ਜਿਹੜੇ ਆਪਣੇ ਹੋਰ ਹੋ ਗਏ ਜੀ, ਦੋ ਅਜਿਹੀਆਂ ਧੁਨੀਆਂ ਹਨ ਜੋ ਸਵਰ ਵਿੱਚ ਤਬਦੀਲ ਹੋਣ ਦੀ ਸਮਰੱਥਾ ਰੱਖਦੀਆਂ ਨੇ। ਹੁਣ ਤੁਹਾਡੇ ਤੋਂ ਡਾਇਰੈਕਟ ਹੀ ਪੁੱਛਿਆ ਜਾ ਸਕਦਾ ਵੀ ਉਹ ਕਿਹੜੀ ਦੋ ਧੁਨੀਆਂ ਨੇ ਜਿਹੜੀ ਕੀ ਹੈ ਡਾਇਰੈਕਟ ਸਵਰ ਜਿਹੜੇ ਆਪਣੇ ਤਬਦੀਲ ਵਿੱਚ ਹੋਣ ਦੀ ਕੀ ਹੈ ਸਮਰੱਥਾ ਰੱਖਦੇ ਹਨ, ਤਾਂ ਕਿਹੜਾ ਆ ਜਾਊਗਾ? ਯਈਆ ਤੇ ਬਾਵਾ। ਇਹ ਜਿਹੜੇ ਦੋ ਨੇ ਸ਼ਬਦ ਆਪਣੇ ਆ ਜਾਣਗੇ। ਜਿਵੇਂ ਗਿਆਨੀ ਨੂੰ ਆਪਾਂ ਯਈਏ ਨੂੰ ਆਪਾਂ ਤੋਂ ਕੀ ਬਣ ਗਿਆ? ਗਿਆਨੀ, ਅ ਲਾਤਾ ਆਪਾਂ। ਸਵਾਮੀ ਤੋਂ ਕੀ ਬਣ ਗਿਆ? ਸੁਆਮੀ। ਆਪਾਂ ਨੇ ਕੀ ਬਣਾਤਾ? ਵਾਵੇ ਥਾਂ ਅ ਲਾਤਾ, ਆੜੇ ਨੂੰ ਕੰਨਾ ਲਾਤਾ, ਭਾਵ ਬਣ ਗਿਆ ਸੁਆਮੀ। ਇਸੇ ਕਾਰਨ ਕਹਿੰਦਾ ਇਸ ਧੁਨੀਆਂ ਨੂੰ ਅਰਧ ਸਵਰ ਧੁਨੀਆਂ ਵੀ ਕਿਹਾ ਜਾਂਦਾ ਹੈ। ਜੇ ਤੁਹਾਡੇ ਤੋਂ ਅਰਧ ਸਵਰ ਧੁਨੀ ਜੇ ਤਾਂ ਇਹ ਹੋਣਗੀਆਂ ਯਈਆ ਤੇ ਬਾਵਾ। ਸਮਝ ਲੱਗ ਗਈ? ਯਈਆ ਤੇ ਬਾਵਾ ਇਹ ਆਪਣੇ ਕੋਲ ਕਿਹੜੀ ਹੋਣਗੀਆਂ? ਇਹ ਆਪਣੇ ਕੋਲ ਹੋਣਗੀਆਂ ਅਰਧ ਸਵਰ ਧੁਨੀਆਂ। ਇਹ ਕੀ ਹੈ? ਕਿਉਂਕਿ ਇਹ ਕੀ ਹੈ ਵੀ ਮਤਲਬ ਜਿਹੜੇ ਸਵਰ ਵਿੱਚ ਤਬਦੀਲ ਹੋਣ ਦੀ ਸਮਰੱਥਾ ਰੱਖਦੇ ਆ, ਤਾਂ ਕਿ ਇਹਨਾਂ ਨੂੰ ਆਪਾਂ ਅਰਧ ਸਵਰ ਧੁਨੀਆਂ ਕੀ ਹੈ ਕਿਹਾ ਜਾਂਦਾ ਹੈ। ਸੋ ਇਹ ਸੀ ਮੇਰੀ ਅੱਜ ਦੀ ਕਲਾਸ। ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਤੁਹਾਨੂੰ ਇਸ ਕਲਾਸ ਦੀ PDF ਚਾਹੀਦੀ ਹੈ ਤਾਂ ਤੁਸੀਂ ਮੇਰੇ ਟੈਲੀਗ੍ਰਾਮ ਨੂੰ ਜੁਆਇਨ ਕਰ ਸਕਦੇ ਹੋ। ਜੇ ਤੁਹਾਡੀ ਕੋਈ ਕੁਐਰੀ ਹੋਵੇ ਤਾਂ ਵੀ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਦੱਸ ਸਕਦੇ ਹੋ, ਤੇ ਜੇ ਕੁਛ ਨਾ ਸਮਝ ਆਇਆ ਤਾਂ ਇੱਕ ਵਾਰੀ ਕਲਾਸ ਨੂੰ ਰਿਪੀਟ ਕਰਕੇ ਫਿਰ ਤੋਂ ਦੇਖ ਲਿਓ, ਤੇ ਜਿਹੜੀ ਜਿਹੜੀ ਗੱਲ ਮੈਂ ਨੋਟ ਕਰਨ ਨੂੰ ਕਿਹਾ ਉਹ ਵੀ ਕੀ ਹੈ ਤੁਸੀਂ ਨੋਟ ਕਰ ਲੈਣੀ, ਤੇ ਸਕਰੀਨਸ਼ਾਟ ਜ਼ਰੂਰ ਲੈ ਲਿਓ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਦੋਸਤਾਂ ਤੱਕ ਜ਼ਰੂਰ ਭੇਜ ਦਿਓ, ਕਿਉਂਕਿ ਤੁਹਾਡੀ ਮੈਨੂੰ ਮੋਟੀਵੇਸ਼ਨ ਚਾਹੀਦੀ, ਤੁਹਾਡੇ ਲਾਈਕ ਤੋਂ ਕੀ ਮੈਨੂੰ ਮੋਟੀਵੇਸ਼ਨ ਮਿਲਦੀ ਹੈ। ਤਾਂ ਤੁਹਾਡਾ ਹੀ ਫਰਜ਼ ਬਣਦਾ ਹੈ, ਜਦੋਂ ਆਪਾਂ ਤੁਹਾਡੇ ਲਈ ਇੰਨੀ ਮਿਹਨਤ ਕਰ ਰਹੇ ਹਾਂ, ਤੁਹਾਡਾ ਹੀ ਫਰਜ਼ ਬਣਦਾ ਵੀ ਇਸ ਵੀਡੀਓ ਨੂੰ ਕੀ ਹੈ ਵੱਧ ਤੋਂ ਵੱਧ ਸ਼ੇਅਰ ਕਰੋ ਆਪਦੇ ਫਰੈਂਡਾਂ ਨੂੰ, ਜ਼ਿਆਦਾ ਤੋਂ ਜ਼ਿਆਦਾ ਇਹਨਾਂ ਨੂੰ ਭੇਜੋ ਆਪਣੇ ਦੋਸਤਾਂ ਨੂੰ, ਤਾਂ ਕਿ ਕੀ ਹੈ ਮੈਨੂੰ ਮੋਟੀਵੇਸ਼ਨ ਮਿਲਦੇ, ਮੈਂ ਅੱਗੇ ਤੋਂ ਵੀ ਤੁਹਾਡੇ ਲਈ ਕੀ ਹੈ ਵਧੀਆ ਵਧੀਆ ਜਿਹੜੀ ਵੀਡੀਓ ਨੇ ਆਪਣੀ ਨੈਕਸਟ ਵਿਆ ਕਰਨ ਦੀ ਉਹ ਲੈ ਕੇ ਆ ਸਕਾਂ। ਸੋ ਜਰੂਰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਇੰਨਾ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਹੀ ਜੀ ਸੌਰੀ, ਮੇਰੀ ਅੱਜ ਦੀ ਇਹ ਵੀਡੀਓ ਵੇਖਣ ਲਈ ਧੰਨਵਾਦ ਸਾਰਿਆਂ ਦਾ, ਦਿਲੋਂ thank you.